ਬਾਈ ਸਵਾਗਤ ਆ ਅੱਜ ਦੀ ਵੀਡੀਓ ਵਿੱਚ। ਤਾਂ ਕਈ ਭਰਾਵਾਂ ਦੇ ਬਾਈ ਮੈਨੂੰ ਫੋਨ ਵੀ ਆ ਰਹੇ ਸੀ ਪਰਸਨਲੀ, ਕਹਿੰਦੇ ਵੀ ਬਾਈ ਬਾਘ ਦੀ ਇੱਕ ਵਾਰ ਫੇਰ ਤੋਂ ਵੀਡੀਓ ਬਣਾਓ, ਵੀ ਕੁਛ ਮੈਡੀਕਲ ਸੰਬੰਧੀ ਹੈ ਨਾ, ਜਾਂ ਬੱਕਰੀਆਂ ਦੀ ਜਿਵੇਂ ਹੁਣ ਸਰਦੀਆਂ ਦੀ ਰੁੱਤ ਆ ਰਹੀ ਆ ਉਹਦੇ ਸੰਬੰਧੀ। ਤਾਂ ਅੱਜ ਮੈਂ ਇੱਥੇ ਪਹੁੰਚਿਆ ਹੋਇਆ ਸੀ ਬਾਈ ਬਾਘ ਮਲਕ ਲਵੇ। ਤਾਂ ਜੇ ਬੱਕਰੀਆਂ ਦੀ ਗੱਲ ਹੋਵੇ ਤੇ ਬਾਈ ਬਾਘ ਮਲਕ ਦਾ ਨਾਂ ਨਾ ਆਵੇ ਤਾਂ ਇਹ ਤਾਂ ਹੋ ਨਹੀਂ ਸਕਦਾ, ਕਿਉਂਕਿ ਇਹ ਕਿੰਗ ਨੇ ਇਹ ਚੀਜ਼ ਦੇ ਬੱਕਰੀਆਂ ਦੇ ਵਿੱਚ। ਤੇ ਅੱਜ ਸਬੱਬ ਇਹੋ ਜਿਹਾ ਬਣ ਗਿਆ ਵੀ ਨਾਲ ਬਾਈ ਸਫੀ ਕਲਸੀਆਂ ਵਾਲਾ, ਇਹ ਵੀ ਬਹੁਤ ਪੁਰਾਣਾ ਖਿਡਾਰੀ ਆ ਬੱਕਰੀਆਂ ਦੇ ਵਿੱਚ, ਤੇ ਬਾਈ ਗੱਗੀ ਮਾਨਾ ਵਾਲਾ, ਤੇ ਕੁਛ ਭਰਾ ਇਹਨਾਂ ਦੇ ਗੈਸਟ ਆਏ ਹੋਏ ਨੇ ਬਾਈ ਦਿੱਲੀ ਤੋਂ। ਤੇ ਅੱਜ ਇਹ ਸਬੱਬ ਬਣ ਗਿਆ ਤਾਂ ਵੀਡੀਓ ਬੜੀ ਘੈਂਟ ਹੋਊਗੀ ਇਹ। ਤਾਂ ਜੋ ਦਿੱਲੀ ਤੋਂ ਬਾਈ ਆਏ ਨੇ ਇਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿਉਂ ਆਏ ਨੇ। ਤਾਂ ਬੜੀ ਖਾਸ ਗੱਲਬਾਤ ਅੱਜ ਆ ਵੀਡੀਓ ਦੀ, ਤਾਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਤੇ ਬਾਕੀ ਆਪਾਂ ਹੁਣ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਬਾਈ ਬਾਘ ਮਲਕ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ ਆਪਣੀ ਅੱਜ ਦੀ ਇਸ ਵੀਡੀਓ ਵਿੱਚ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਅਲੈਕੁਮ ਭਾਈ ਸਾਰਿਆਂ ਨੂੰ।
ਤੇ ਬਾਈ ਅੱਜ ਆ ਇੰਨਾ ਸੋਹਣਾ ਸਬੱਬ ਬਣਿਆ ਹਨਾ ਵੀ ਸਾਰੇ ਭਰਾ ਖੁਸ਼ ਹੋ ਜਾਣਗੇ, ਕਿਉਂਕਿ ਅੱਜ ਤੁਸੀਂ ਤਿੰਨੇ ਇਕੱਠੇ ਹੋ ਤੇ ਬਾਕੀ ਆ ਬਾਈ ਦਿੱਲੀ ਤੋਂ ਆਏ ਹੋਏ ਨੇ ਹਨਾ।
ਹਾਂਜੀ,
ਤੇ ਇਹ ਬਾਈ ਦਿੱਲੀ ਤੋਂ ਕਿਵੇਂ ਆਏ ਨੇ ਬਾਈ, ਕੀ ਸਬੱਬ ਬਣੇ ਅੱਜ?
ਇਹ ਗੱਲ ਐ ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਜਿਹੜੇ ਵੀਡੀਓ ਤੁਹਾਡੀ ਦੇਖਣਗੇ।
ਹਾਂਜੀ।
ਠੀਕ ਹੈ ਜੀ, ਆਪਾਂ ਬੇਸਿਕ ਜੀ ਗੱਲ ਕਰਦੇ ਨੇ ਹਮੇਸ਼ਾ, ਆਪਾਂ ਕਿਸੇ ਦੀ ਬੁਰਾਈ ਨਹੀਂ ਕਰਦੇ ਕਦੇ ਵੀ।
ਹੂੰ।
ਆਪਾਂ ਤਾਂ ਇਹ ਕਹਿੰਦੇ ਵੀ ਸਭ ਦਾ ਭਲਾ ਹੋਵੇ ਬੱਕਰੀਆਂ ਵਾਲਾ ਦਾ। ਹੁਣ ਪਿੱਛੇ ਜੇ ਸਮਾਂ ਲੰਘਿਆ, ਪਸ਼ੂਆਂ ਦੇ ਉੱਪਰ ਭਾਰ ਸੀ, ਬਹੁਤ ਪਸ਼ੂ ਬਿਮਾਰ ਸੀ ਲੋਕਾਂ ਦੇ, ਬਹੁਤ ਕੁਛ ਹੋਇਆ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ, ਹਮੇਸ਼ਾ ਇਹੀ ਅਰਦਾਸ ਕਰਦੇ ਹਾਂ, ਦੁਆ ਬੇਨਤੀ ਕਰਦੇ ਹਾਂ ਵੀ ਸਾਰਿਆਂ ਦੇ ਪਸ਼ੂ ਮਾਲ ਪਸ਼ੂ ਸਭ ਦਾ ਤੰਦਰੁਸਤ ਰਹੇ, ਹਰ ਬੰਦਾ ਖੁਸ਼ ਰਹੇ। ਇਹ ਨੇ ਮੇਰੇ ਦੋਸਤ ਨੇ, ਇਹ ਦਿੱਲੀ ਤੋਂ ਸ਼ਾਰਕ ਸ਼ੇਖ ਜੀ।
ਠੀਕ ਹੈ ਜੀ।
ਕਾਫੀ ਦੇਰ ਤੋਂ ਸਾਡੀ ਗੱਲਬਾਤ ਹੁੰਦੀ ਆ, ਮਿਲਣ ਦਾ ਸਬੱਬ ਅੱਜ ਬਣਿਆ। ਇਹਨਾਂ ਨੇ ਮੈਨੂੰ ਕਾਫੀ ਵਾਰ ਕਿਹਾ ਵੀ ਟਾਈਮ ਕੱਢ ਯਾਰ, ਤੇਰੇ ਕੋਲੇ ਆਉਣਾ ਹੈ।
ਹੂੰ ਹੂੰ।
ਚਲੋ ਅੱਜ ਸਾਡਾ ਇੱਕ ਤਾਂ ਘਰੇਲੂ ਕੰਮ ਸੀ ਥੋੜ੍ਹਾ ਜਿਹਾ ਸਫੀ ਦਾ ਤੇ ਸੀਗਾ, ਉੱਧਰੋਂ ਫਿਰ ਗੱਗੀ ਹੋਰ ਪਾਸੇ ਗਿਆ ਸੀ, ਇਹਨੂੰ ਮੈਂ ਕਿਹਾ ਯਾਰ ਤੂੰ ਵੀ ਆ ਜਾ, ਸਾਡਾ ਘਰੇਲੂ ਕੰਮ ਸੀ ਦੋਨਾਂ ਤਿੰਨਾਂ ਭਾਈਆਂ ਦਾ ਜ਼ਰੂਰੀ।
ਹੂੰ।
ਉੱਧਰੋਂ ਇਹਨਾਂ ਦਾ ਫੋਨ ਆ ਗਿਆ ਵੀ ਅਸੀਂ ਵੀ ਆਏ ਹੋਏ ਹਾਂ, ਅਸੀਂ ਵੀ ਆ ਰਹੇ ਹਾਂ। ਮੈਂ ਕਿਹਾ ਚਲੋ ਇੱਕ ਸਬੱਬ ਬਣ ਗਿਆ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਹ ਵਧੀਆ ਗੱਲ ਬਣ ਗਈ।
ਹੂੰ ਹੂੰ।
ਠੀਕ ਹੈ ਜੀ, ਇਹ ਮਤਲਬ ਇਹਨਾਂ ਦੇ ਤਾਰੁਫ਼ ਬਾਰੇ ਮੈਂ ਇਹਨਾਂ ਦੀ ਜਾਣ ਪਛਾਣ ਬਾਰੇ ਦੱਸ ਦਿੰਦਾ। ਇਹ ਦਿੱਲੀ ਦੇ ਜੋ ਕਬੂਤਰਬਾਜ਼ੀ ਦੇ ਵਿੱਚ ਇੱਕ ਨਾ, ਵੈਸੇ ਤਾਂ ਚਲੋ ਕਾਰੋਬਾਰ ਤਾਂ ਕੋਈ ਵੀ ਬੰਦਾ ਹਰ ਜਗ੍ਹਾ ਕਰਦਾ, ਬਰਕਤ ਆ ਇਹਨਾਂ 'ਤੇ ਰੱਬ ਦੀ, ਬਹੁਤ ਵਧੀਆ ਕਾਰੋਬਾਰ ਇਹਨਾਂ ਦਾ।
ਹੂੰ ਹੂੰ। ਹਾਂ। ਹੂੰ ਹੂੰ।
ਅਤੇ ਬਾਕੀ ਇੱਕ ਕਬੂਤਰਬਾਜ਼ੀ ਦੇ ਵਿੱਚ ਨਾ, ਜਿਵੇਂ ਉਹ ਲੱਠੇ ਕਬੂਤਰ ਛੱਡੇ ਜਾਂਦੇ ਨੇ, ਉਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਨਾਮ ਆ।
ਠੀਕ ਹੈ। ਉਹ ਰੇਸ ਵਾਲੇ ਕਬੂਤਰ ਹੁੰਦੇ ਆ ਨਾ।
ਰੇਸ ਵਾਲੇ ਕਬੂਤਰਾਂ 'ਚ ਬਹੁਤ ਵੱਡਾ ਨਾਮ ਆ ਇਹਨਾਂ ਦਾ, ਅਤੇ ਇਹ ਵਰਲਡ ਵਾਈਡ ਜਾਣੇ ਜਾਂਦੇ ਨੇ ਇਸ ਚੀਜ਼ ਲਈ।
ਹੂੰ।
ਇਹ ਮਤਲਬ ਇੱਕ ਰਿਕਾਰਡ ਹੋਲਡਰ ਨੇ ਉਹਦੇ ਵਿੱਚ।
ਠੀਕ ਹੈ।
ਉਹ ਇਹਦੇ ਨਾਲੋਂ ਜ਼ਿਆਦਾ ਬਿਹਤਰ ਇਹ ਜਾਣਗੇ, ਕਿਉਂਕਿ ਕਬੂਤਰਾਂ ਦੇ ਬਾਰੇ ਮੈਨੂੰ ਇੰਨਾ ਜ਼ਿਆਦਾ ਪਤਾ ਨਹੀਂ। ਉਹਦੇ ਵਿੱਚ ਇੱਕ ਰਿਕਾਰਡ ਆ ਇਹਨਾਂ ਦਾ, ਕੁਛ ਕੋਈ 2-3 ਹਜ਼ਾਰ ਕਬੂਤਰ ਇੱਕ ਵਾਰ ਛੱਡਣ ਦਾ ਕੋਈ ਰਿਕਾਰਡ ਆ ਇਹਨਾਂ ਦੇ ਨਾਮ।
ਹੂੰ। ਠੀਕ ਹੈ।
ਠੀਕ ਹੈ ਜੀ, ਅਤੇ ਹੁਣ ਤੁਸੀਂ ਇਹਨਾਂ ਨੂੰ ਪੁੱਛ ਲਓ ਇਹਨਾਂ ਬਾਰੇ।
भाई सब भाइयों को अस्सलाम वालेकुम। भाई मैं दिल्ली से आया बाघ मलिक साहब के पास। इनसे हमारी फ़ोन पे बहुत बातें होती रही हैं। पहले मेरे को शौक़ था कबूतरबाजी का, अब शौक़ पड़ा मुझे बकरियों का।
ਠੀਕ ਹੈ ਜੀ।
बाकी मैं बहुत जगह गया, सबके जानवर अच्छे भी लगे और मैंने और जगह स्वागत भी किया, वैसे किया। ये शौक़ है माशाल्लाह। ये जानवर यहाँ पे जो देखे बहुत ही बढ़िया जानवर लगे और इनकी जैसे जो क्वालिटी है दूध की और बाकी इनकी स्किन की बहुत अच्छी लगी है। बाकी ये मुझे गाइड भी कर रहे हैं हर चीज़ से उससे। तो भाई मैं इस खुशी में मैं अभी इनके शफ़ी भाई के घर भी गया था, वहाँ पे भी मैंने इनका शफ़ी भाई का स्वागत किया है, वालिद साहब का स्वागत किया है। स्वागत करने का मकसद ये है, खड़ो हुई, सिर्फ स्वागत करने का मकसद ये है शौक़ को बढ़ावा देना। ये शौक़ अपना माशाल्लाह बढ़े और लोग इस शौक़ में जुड़ें, जुड़ने के बाद में इस शौक़ को ज़रा आगे बढ़े। माशाल्लाह ये चल ही रहा है, इनकी बहुत मेहनत है और अब से नहीं है, बचपन से इनका ये रिया इस पर सारी मेहनत रही है। बाकी इन्होंने कबड्डी में भी नाम कमाया, हर चीज़ में नाम कमाया और अब ये बकरों में और अपनी बकरियों में भी नाम कमा रहे हैं माशाल्लाह। इसलिए जितनी देर से इन्होंने नस्ल ये संभाल के रखी है उसके एवज़ मैं इनका स्वागत कर रहा हूँ मलिक साहब का। एक पगड़ी से
शाहरुख भाई ये भी मेरे भाई हैं, मैं सोचता हूँ कि पहले सफ़ी का हो जाता तो
शफ़ी भाई का मैंने किया है और करूँगा मैं अभी। ये एक साफे से, एक मिठाई के डब्बे से और ये एक सूट से। भाई जितनी इनकी मेहनत है, जितनी इनकी लगन है, भाई इनकी ये मेहनत का स्वागत बनता है। इस स्वागत से ये हमारे को किसी को कोई टॉर्चर या किसी को कुछ नहीं करना।
ਸਹੀ ਗੱਲ ਹੈ ਜੀ।
भाई ये खुशी होती है अपनी कि दिल्ली से आए और ऐसे जानवर देखें, ऐसे बढ़िया जानवर देखें और जो उसमें अपना खुशी में हमने इनका स्वागत किया। और भाई मैं शफ़ी भाई का भी मैं स्वागत कर रहा हूँ एक साफे से। शफ़ी भाई का भाई पहले भी हुआ था माशाल्लाह, इनके साथ खड़े हुए हैं, तो एक स्वागत कर रहा हूँ भाई है शफ़ी भाई का। भाई कुछ मेरे को पता नहीं था कि हमारे तो इतने मेहमान हैं माशाल्लाह, तो थोड़ी हमारी पगड़ियाँ भी कम रह गई हैं।
नहीं, कोई बात नहीं, कम नहीं रहेंगी, ये इनको दे दो।
हाँ तो मैं ये शफ़ी भाई का स्वागत है, ये स्वागत के शफ़ी भाई का करा भाई, ठीक है ना भाई।
शफी भाई का स्वागत वैसे ऑलरेडी हो चुका है।
मिठाई के डब्बे से सूट से
शफी भाई का स्वागत, इनके अब्बा का स्वागत इनके घर पे हो चुका है, मगर अभी पहले, अभी सुबह में,
पहले ठीक है।
जी
मगर अब जब यहाँ पे मलिक साहब के साथ खड़े हुए तो इनका मान सम्मान दोबारा कर दिया।
इनका क्या ना। ये भाई मोहन खान साहब हैं भाई, ये हमारी थोड़ी कमी रह गई थी इसलिए पगड़ी चल रही है। तो भाई मैं इनका स्वागत कर रहा हूँ माशाल्लाह। इनका भी बड़ा शौक में योगदान रहता है, ये तीनों एक साथ रहते हैं।
ले भाई ये तेरा ही है,
ये मलिक साहब की तरफ से इनको दे दिया गया भाई।
अपने भाई है, पता क्या
ये तीनों आपस में भाई हैं भाई,
ये भाई हैं भाई ये।
इनका कोई फर्क नहीं है किसी के उसमें।
कोई अकेला बड़ा नहीं होता, अपने भाइयों बहनों के साथ ही बड़ा होता है।
ਠੀਕ ਹੈ।
और भाई ये जो ये काम है माशाल्लाह, सब के अपने अपने जगह सबके जानवर बढ़िया, सब मेहनत कर रहे हैं, सब अच्छा कर रहे हैं। जहाँ हमें जानवर अच्छा लगा वो बढ़िया लगा तो हमने स्वागत किया माशाल्लाह। हमारे जो मलिक साहब हैं, बाग मलिक साहब, इनका बहुत बढ़िया जानवर है जो टाइम लेके हम भी आए, फ़ोन पे बहुत बातें होती चल रही हैं, आज इंशाल्लाह मुलाकात हुई है। बाकी अपना जो भी ये कुछ कहना चाहते हैं ये कहेंगे मलिक साहब।
ਠੀਕ ਹੈ ਜੀ।
ਬਾਕੀ ਦੇਖੋ, ਮੈਂ ਤਾਂ ਇਹੀ ਗੱਲ ਕਹੂੰਗਾ ਵੀ ਸ਼ਾਇਦ ਐਡੇ ਸਤਿਕਾਰ ਦੇ ਲਾਇਕ ਤਾਂ ਅਸੀਂ ਹੈ ਨਹੀਂ ਸੀ ਜਿੰਨਾ ਸ਼ਾਰਕ ਸਾਹਿਬ ਨੇ ਸਵਾਗਤ ਕੀਤਾ, ਸਾਨੂੰ ਇਹਤਰਾਮ ਦਿੱਤਾ, ਸਤਿਕਾਰ ਦਿੱਤਾ। ਤੇ ਮੇਰੀ ਤਾਂ ਬਾਕੀ ਇਹੀ ਪਹਿਲ ਹੁੰਦੀ ਹੈ ਵੀ ਆਪਦੇ ਭਾਈਆਂ ਦਾ ਸਤਿਕਾਰ ਵੱਡਾ, ਜੇ ਆਪਾਂ ਭਾਈਆਂ ਦਾ ਕਰਾਂਗੇ ਫਿਰ ਆਪਣਾ ਸਤਿਕਾਰ ਹੈ, ਠੀਕ ਹੈ। ਤੇ ਚਲੋ ਸਬੱਬ ਨਾਲ ਅਸੀਂ ਇਕੱਠੇ ਹੋ ਗਏ, ਸਫੀ ਵੀ ਆ ਗਿਆ, ਗੱਗੀ ਵੀ ਆ ਗਿਆ, ਸਾਡੇ ਲਈ ਇਹ ਵੀ ਵੱਡੇ ਨੇ, ਕਿਉਂਕਿ ਇਹਨਾਂ ਨੇ ਵੀ ਆਪਣੀ ਇੱਕ, ਇਹਨਾਂ ਦੀ ਆਪਣੀ ਇੱਕ ਪਰਸਨਲ ਲਾਈਫ ਹੈ, ਉਹਦੇ ਵਿੱਚ ਵੀ ਇਹਨਾਂ ਨੇ ਬਹੁਤ ਬੜਾ ਨਾਮ ਕਮਾਇਆ ਹੋਇਆ।
ਠੀਕ ਹੈ।
ਠੀਕ ਹੈ ਜੀ, ਅਸੀਂ ਤਾਂ ਸ਼ੁਕਰਗੁਜ਼ਾਰ ਇਹਨਾਂ ਦੇ, ਸਾਨੂੰ ਇਸ ਲਾਇਕ ਸਮਝਿਆ। ਸ਼ਾਰਕ ਬਾਈ ਸ਼ੁਕਰੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
शुक्रिया भाई, शुक्रिया भाई, इन्होंने मिलने का मौका दिया भाई, बड़े बड़े भाइयों से मिलवाया माशाल्लाह, जो शौकीन नजर आते हैं इनका भाई बहुत, सबका बहुत बहुत शुक्रिया।
ਤੇ ਬਾਈ ਇੱਕ ਗੱਲ ਹੋਰ ਆ ਬਾਗ ਹੈ ਨਾ, ਤੁਹਾਡਾ ਇਹ ਜਿਹੜਾ ਸਵਾਗਤ ਬਾਈ ਨੇ ਕੀਤਾ ਇਹ ਕਰਨਾ ਵੀ ਬਣਦਾ ਗਾ, ਕਿਉਂਕਿ ਜੇ ਬੀਟਲ ਬੱਕਰੀ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਨਾਮ ਗੁੱਜਰ ਬਰਾਦਰੀ ਦਾ ਆਉਂਦਾ ਇਹਦੇ ਵਿੱਚ, ਕਿਉਂਕਿ ਇਹ ਕੰਮ ਹੀ ਅਸਲ ਗੁੱਜਰਾਂ ਦਾ ਸੀਗਾ ਨਾ, ਸ਼ੁਰੂ ਤੋਂ ਚੱਲਦਾ ਆਉਂਦਾ ਪੁਰਾਣੇ ਟਾਈਮਾਂ ਤੋਂ, ਤੁਹਾਡੇ ਬਜ਼ੁਰਗ ਕਰਦੇ ਰਹੇ ਨੇ, ਗਾਹਾਂ ਤੁਸੀਂ ਕਰੀ ਜਾਂਦੇ ਹੋ ਨਾ ਬਾਈ।
ਹਾਂਜੀ ਹਾਂਜੀ ਜੀ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂ ਬਿਲਕੁਲ। ਪਤਾ ਗੱਲ ਕੀ ਆ, ਜਿਹੜੀ ਗੁੱਜਰ ਬਰਾਦਰੀ ਹੈ ਨਾ, ਜਿਵੇਂ ਉਹ ਵੀਰ ਨੇ ਇੱਕ ਮੈਨੂੰ ਸਵਾਲ ਕੀਤਾ ਸੀ, ਇਹਨਾਂ ਦੇ ਨਾਲ ਆਇਆ, ਤੇ ਉਹ ਵੀ ਆਪਾਂ ਉਹਨਾਂ ਦੀ ਗੱਲ ਦਾ ਵੀ ਆਪਾਂ ਜਵਾਬ ਇੱਥੇ YouTube ਤੇ ਦੇਵਾਂਗੇ, ਥੋੜ੍ਹਾ ਜਿਹਾ ਜਾਣਕਾਰੀ ਬਾਰੇ ਪਤਾ ਲੱਗ ਜਾਂਦਾ ਬੰਦੇ
ਹੂੰ ਹੂੰ
पास से फोटो वो बनवा रही है, नहीं वो खड़ी रहने दो, इसका तो दम ही है।
ਨੂੰ। ਪਤਾ ਗੱਲ ਕੀ ਆ, ਜਦੋਂ ਬੀਟਲ ਬੱਕਰੀ ਦੀ ਗੱਲ ਆਉਂਦੀ ਆ ਫਿਰ ਤਾਂ ਪੰਜਾਬ ਦੇ ਗੁੱਜਰਾਂ ਦਾ ਰੋਲ ਵੱਡਾ ਹੈ, ਇਕੱਲਾ ਮੈਂ ਹੀ ਨਹੀਂ ਵੱਡਾ।
ਹੂੰ
ਇਹਨਾਂ ਨੇ ਇੱਕ ਹੋਰ ਪ੍ਰੋਗਰਾਮ ਲਿਖਿਆ ਹੋਇਆ ਵੀ ਗਾਂਹ ਜਾ ਕੇ ਕੋਈ ਸਾਨੂੰ ਮੇਲਾ ਦੱਸੋ, ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਚਲੋ ਅਸੀਂ ਇਹਨਾਂ ਦੀ ਪੂਰੀ ਇਮਾਨਦਾਰੀ ਨਾਲ, ਮਤਲਬ ਹੱਕ ਨਾਲ, ਤੇ ਇਹਨਾਂ ਨੂੰ ਗਾਈਡ ਕਰਾਂਗੇ ਸਹੀ ਸਹੀ ਬੰਦਿਆਂ ਨਾਲ ਸਾਰਿਆਂ ਦਾ, ਜਿਨ੍ਹਾਂ ਜਿਨ੍ਹਾਂ ਨੂੰ ਇਹ ਇਹਤਰਾਮ ਦੇਣਾ ਚਾਹੁੰਦੇ ਆ। ਉਹ ਉਂਗਲਾਂ ਦੇ ਨਾਮ ਗਿਣੇ, ਹਾਂ ਆਪਣੇ ਗੁੱਜਰ ਬਰਾਦਰੀ ਦੇ ਮੁੰਡੇ।
ਠੀਕ ਹੈ, ਜਿਵੇਂ ਪੰਜਾਬ 'ਚ ਮੇਲੇ ਲੱਗਦੇ ਆਪਣੇ।
ਇਹਨਾਂ ਨੇ ਕਿਹਾ ਵੀ ਉਹੀ ਜਿਹੜੇ ਮਤਲਬ ਗੁੱਜਰ ਪੁਰਾਣੇ ਇਹ ਕੰਮ ਕਰਦੇ ਆਉਂਦੇ ਨੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਪਹੁੰਚਾਇਆ।
ਠੀਕ ਹੈ। ਹੂੰ
ਠੀਕ ਆ, ਹੋਰ ਬਰਾਦਰੀਆਂ ਦੇ ਲੋਕ ਵੀ ਕੰਮ ਕਰਦੇ ਨੇ, ਉਹਨਾਂ ਨੇ ਵੀ ਬਹੁਤ ਦੂਰ ਤੱਕ ਨਾਮ ਕਮਾਇਆ, ਪਰ ਇਹਨਾਂ ਦੀ ਜੋ ਤਮੰਨਾ ਗੀ ਵੀ ਗੁੱਜਰਾਂ ਦੇ ਪੁਰਾਣੇ ਬੰਦਿਆਂ ਨੂੰ ਮਿਲਣਾ, ਉਹ ਮਤਲਬ ਇੱਕ ਇੱਥੇ ਤਾਂ ਪ੍ਰੋਗਰਾਮ ਉਹ ਲੀਕਿਆ ਨਹੀਂ ਜਾ ਸਕਦਾ, ਕਿਸੇ ਮੇਲੇ 'ਤੇ ਜਾਂ ਇਕੱਠੇ ਹੋਵਾਂਗੇ ਜਾਂ ਕੋਈ ਹੋਰ ਪ੍ਰੋਗਰਾਮ ਬਣਾ ਲਈਏ, ਇਹਨਾਂ ਨੂੰ ਸਾਰੇ ਬੰਦਿਆਂ ਨੂੰ ਰੂਬਰੂ ਕਰਾਵਾਂਗੇ। ਠੀਕ ਹੈ ਜੀ, ਇੱਥੇ ਹੁਣ ਜੇ ਨਾਂ ਲੈਣ ਲੱਗ ਗਏ, ਕਿਸੇ ਦਾ ਨਾਂ ਰਹਿ ਗਿਆ ਨਾ ਲੈ ਗਿਆ, ਉਹ ਠੀਕ ਆ, ਉਹ ਇੱਕ ਵਾਰੀ ਅਸੀਂ ਸੋਚ ਸਮਝ ਕੇ ਸਾਰਾ ਪਲਾਨ ਕਰਕੇ ਇੱਕ ਵਧੀਆ ਪ੍ਰੋਗਰਾਮ ਬਣਾਵਾਂਗੇ।
ਠੀਕ ਹੈ। ਹੂੰ ਤੇ ਉਹ ਕਿਸੇ ਮੇਲੇ ਤੇ ਲਿਖਿਆ ਜੋ ਪ੍ਰੋਗਰਾਮ।
ਠੀਕ ਹੈ ਜੀ। ਹਾਂ, ਬਾਕੀ ਗੁੱਜਰ ਬਰਾਦਰੀ ਹੈ ਜਿਹੜੀ ਸਾਡੀ, ਹੁਣ ਜਿਵੇਂ ਵੀਰ ਨੇ ਸਵਾਲ ਕੀਤਾ ਸੀ ਉਹਨੂੰ ਬੁਲਾਉਂਦੇ ਆ, ਉਹ ਬੁਲਾਈ ਉਹਨੂੰ।
ਉਹਨੂੰ ਬੁਲਾਈ।
ਲੈ ਬਈ ਕਰ ਸਵਾਲ ਕਿਹੜਾ ਕੀਤਾ ਸੀ ਬਾਈ ਨੂੰ ਪਹਿਲਾਂ?
ਬਾਈ ਸਵਾਲ ਅਸੀਂ ਇਹ ਕਰਨਾ ਸੀ ਕਿ ਇਹ ਬਾਈ ਬਾਗ ਮਲਿਕ ਜੋ ਮਲਕ ਹੈਗੇ ਜਾਂ ਮਲਿਕ ਹੈਗੇ? ਮਲਿਕ ਤਾਂ ਤਿੱਲੀ ਹੁੰਦੇ ਨੇ।
ਹਾਂ,
ਵੀ ਤੇਲੀ ਹੁੰਦੇ ਨੇ ਮਾਲਕ, ਤੁਸੀਂ ਆਹ
ਹਾਂ ਹਾਂ।
ਬਹੁਤ ਵਧੀਆ ਸਵਾਲ ਹੈ ਇਹਨਾਂ ਦਾ।
ਕਹਿਣਾ ਚਾਹੁੰਦੇ ਹੋ? ਹੂੰ
ਇਸ ਗੱਲ ਦੇ ਸੰਬੰਧ ਵਿੱਚ ਉਹਨੂੰ ਮਹਾਰਾਸ਼ਟਰ ਦੇ ਵੀ ਕੁਝ ਲੋਕਾਂ ਨੇ ਇਹ ਸਵਾਲ ਕੀਤਾ ਸੀ।
ਠੀਕ ਹੈ।
ਮਤਲਬ ਕਿ ਇੱਕ ਹੁੰਦਾ ਮਲਿਕ, MALLIK, Malik. Malik ਹੁੰਦੇ ਨੇ ਤੇਲੀ। ਤੇਲੀ ਜੋ ਸਾਡੀ ਪੰਜਾਬ ਦੀ ਬਰਾਦਰੀ ਹੈ, ਉਹ ਆਲ ਓਵਰ ਇੰਡੀਆ ਦੇ ਵਿੱਚ ਹੈ, ਉਹ ਮਲਿਕ ਹੁੰਦੇ ਨੇ ਤੇਲੀ। ਇੱਕ ਅਸੀਂ ਮਲਕ, ਠੀਕ ਹੈ ਜੀ, ਮਲਕ ਸਿੱਧਾ ਮਤਲਬ ਭਾਸ਼ਾ ਦੇ ਵਿੱਚ ਛੋਟਾ ਜਿਹਾ ਸ਼ਬਦ ਨਾਲ ਹੀ ਫਰਕ ਪੈ ਜਾਂਦਾ। ਇੱਕ ਮਲਕ ਹੁੰਦੇ ਆ ਅਸੀਂ, ਮਤਲਬ ਜਿਹੜੇ ਪੰਜਾਬੀ ਗੁੱਜਰ ਆ ਅਸੀਂ ਮਲਕ ਹੁੰਦੇ ਆ, ਤੇ ਇੱਕ ਹੀਰ ਗੁੱਜਰ ਹੁੰਦੇ ਨੇ, ਇੱਕ ਵਣ ਗੁੱਜਰ ਹੁੰਦੇ ਨੇ। ਗੁੱਜਰਾਂ ਦੀਆਂ ਵੀ ਬਹੁਤ ਜਾਤਾਂ ਨੇ, ਵਣ ਗੁੱਜਰ ਹੁੰਦੇ ਨੇ, ਹੀਰ ਗੁੱਜਰ ਹੁੰਦੇ ਨੇ, ਮਲਕ ਗੁੱਜਰ ਹੁੰਦੇ ਨੇ, ਰਾਠ ਗੁੱਜਰ ਹੁੰਦੇ ਨੇ ਤੇ ਵਡਗਰ ਹੁੰਦੇ ਨੇ ਮਹਾਰਾਸ਼ਟਰ ਵਾਲੇ। ਗੁੱਜਰਾਂ ਦੀਆਂ ਬਹੁਤ ਕਿਸਮਾਂ ਨੇ, ਠੀਕ ਹੈ ਜੀ। ਬਾਕੀ ਉਹ ਰਿਲੀਜਨ ਦੇ ਹਿਸਾਬ ਨਾਲ, ਧਰਮ ਨਾਲ ਉਹ ਵੱਖਰੀ ਗੱਲ ਆ ਵੀ ਕੋਈ ਕਿਸੇ ਨੂੰ ਫੋਲੋ ਕਰਦਾ, ਕੋਈ ਹਿੰਦੂ ਵੀ ਆ, ਕੋਈ ਮੁਸਲਿਮ ਵੀ ਆ, ਕੋਈ ਸਿੱਖ ਵੀ ਆ। ਗੁੱਜਰ ਸਾਰੀਆਂ ਧਰਮਾਂ 'ਚ ਨੇ, ਠੀਕ ਹੈ ਜੀ। ਇਹੀ ਹੈ ਜੀ ਤੁਹਾਡਾ ਸਵਾਲ, ਬਸ ਹੋ ਗਈ ਤਸੱਲੀ।
ये मलिक नहीं मल्क हैं,
ਮਲਿਕ।
ਗੁੱਜਰ ਹੈ, ਪੰਜਾਬੀ ਗੁੱਜਰ
मल्क हैं। तो जो हमारे लफ्ज़ में जो मलिक निकलता, आज इन्होंने अपने बिरादरी के बारे में, गुज्जर बिरादरी के बारे में बताया, भाई हम गुज्जर मल्क हैं।
ਪੰਜਾਬੀ ਗੁੱਜਰ।
ਜੀ।
तो आपको भाई ये बकरी कैसे लगी इनकी बाई की?
माशाल्लाह बहुत बढ़िया, ये मैं तारीफ़ कर चुका हूँ, माशाल्लाह अच्छी लगी हैं बकरियाँ। और इसी वजह से हम यहाँ पे इन बकरियों की वजह से हैं भी, और जो मुलाकात भी हुई है बड़ी बड़ी हस्तियों से माशाल्लाह से।
सही बात।
तो भाई ये हमारा बहुत बढ़िया अच्छी लगी।